ਤਾਂ ਸਗੋਂ ਦੁੱਗਣਾ ਤਿੱਗਣਾ ਕੰਮ ਵੱਧ ਜਾਂਦਾ ਉਹਨਾਂ ਦਾ।
ਨਹੀਂ ਬਾਈ, ਜਿਵੇਂ ਲੋਕੀ ਕਹਿੰਦੇ ਕਿ ਮੈਟ ਲਾਣੇ ਜ਼ਰੂਰੀ ਹੁੰਦੇ ਆ ਕਿ ਖੁਰ ਖੁਰ ਪੱਕ ਜਾਂਦੇ ਆ ਜਾਂ ਪਸ਼ੂ ਨੂੰ ਮਸਟਾਈਟਸ ਵਗੈਰਾ ਦੀ, ਥਣਾਂ ਦੀ ਰੋਗ ਜਾਂ ਪਿਆ ਰਹਿੰਦਾ, ਗਿੱਲਾਪਨ ਹੋਇਆ ਰਹਿੰਦਾ।
ਨਹੀਂ, ਉਹ ਸਾਹਮਣੇ ਰੱਖੇ ਪਏ ਆ।
ਹਾਂ ਬਿਲਕੁਲ, ਵੇਖੋ ਜੀ ਸਾਹਮਣੇ ਮੈਂ।
ਅਸੀਂ ਵਰਤੇ ਆ, ਥੋੜੇ ਦਿਨ ਪਾਏ ਆ, ਮੁੜ ਕੇ ਕੱਢ ਕੇ ਰੱਖ ਤੇ ਨਹੀਂ ਲੋਟ ਆਉਂਦੇਗੇ, ਐਵੇਂ ਭਕਾਈ ਜੀ ਬਣੀ ਰਹਿੰਦੀ ਆ।
ਅੱਛਾ ਜੀ, ਨਹੀਂ ਲੋਟ ਆਉਂਦੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਅੱਜ ਨਾ ਅਸੀਂ ਨਾ ਬਾਈ ਦੇ ਫਾਰਮ ਤੇ ਆਏ ਤੇ ਆਪਣੇ ਕੋਲ ਨਾ ਦੇਖੋ ਜਿਵੇਂ ਮੈਟ ਪਏ ਆ ਸਾਹਮਣੇ ਤੁਹਾਡੇ, ਮੈਟ ਦੇਖ ਰਹੇ ਆ। ਬਾਈ ਨੇ ਨਾ ਮੈਟ ਨਹੀਂ ਵਿਛਾਏ ਹੋਏ ਥੱਲੇ ਫਾਰਮ ਦੇ। ਤਾਂ ਬਾਈ ਨੇ ਮੈਟ ਕਿਉਂ ਨਹੀਂ ਵਿਛਾਏ? ਜਾਂ ਦੇਖੋ ਬਾਈ ਨੇ ਆ ਫਾਰਮ ਕੀਤਾ ਆ, ਮਤਲਬ ਕਿ ਜਿੰਨਾ ਵੀ ਬਾਈ ਕੋਲ ਸਰਿਆ ਪੁੱਜਿਆ ਬਾਈ ਨੇ ਆਦਾ ਫਾਰਮ ਕੀਤਾ ਆ ਦੇਖੋ, ਪਰ ਬਾਈ ਨੇ ਨਾ ਥੱਲੇ ਹੱਲੇ ਤੱਕ ਮੈਟ ਨਹੀਂ ਲਾਏ। ਸੋ ਆਪਾਂ ਬਾਈ ਨੂੰ ਪੁੱਛਦੇ ਆ ਕਿ ਬਾਈ ਨੇ ਮੈਟ ਥੱਲੇ ਕਿਉਂ ਨਹੀਂ ਵਿਛਾਏ ਆ, ਕੀ ਕਾਰਨ ਆ ਬਾਈ ਨੇ ਮੈਟ ਕੱਢ ਕੇ ਬਾਹਰ ਰੱਖਤੇ। ਹਾਂਜੀ ਬਾਈ, ਦੱਸਿਆ ਜੇ ਕਿ ਤੁਸੀਂ ਮੈਟ ਕਿਉਂ ਨਹੀਂ ਵਿਛਾਏ ਥੱਲੇ?
ਸਤਿ ਸ਼੍ਰੀ ਅਕਾਲ ਜੀ। ਮੈਟ ਬ੍ਰਦਰ ਤਾਂ ਨਹੀਂ ਵਿਛਾਏ ਗਏ ਥੱਲੇ ਕਿਉਂਕਿ ਪਸ਼ੂਆਂ ਦੇ ਨਾ ਇੱਕ ਤਾਂ ਮੈਟਾਂ ਦੇ ਥੱਲੇ ਗੰਦਗੀ ਬਹੁਤ ਬਣਦੀ ਹੈ, ਸਫਾਈ ਰੋਜ਼ਾਨਾ ਵਾਂਗੂ ਕਰਨੀ ਪੈਂਦੀ ਹੈ, ਤੇ ਜਿਹੜੀ ਆਪਾਂ ਗੋਹਾ ਗਾਇਆ ਇੰਜ ਪੱਕੀ ਫਰਸ਼ ਦੇ ਉੱਤੇ ਧੋ ਕੇ ਇਹਨੂੰ ਫਰਸ਼ ਨੂੰ ਤੇ ਵਧੀਆ ਪਸ਼ੂ ਬੈਠੇ ਰਹਿੰਦੇ ਆ, ਕੋਈ ਦਿੱਕਤ ਨਹੀਂ ਹੁਣ ਵੀ ਇਹਨਾਂ ਨੂੰ।
ਅੱਛਾ ਜੀ।
ਤੇ ਮੈਟ ਲਾਉਂਦੇ ਤਾਂ ਸਗੋਂ ਦੁੱਗਣਾ ਤਿੱਗਣਾ ਕੰਮ ਵੱਧ ਜਾਂਦਾ ਉਹਨਾਂ ਦਾ।
ਨਹੀਂ ਬਾਈ, ਜਿਵੇਂ ਲੋਕੀ ਕਹਿੰਦੇ ਕਿ ਮੈਟ ਲਾਣੇ ਜ਼ਰੂਰੀ ਹੁੰਦੇ ਆ ਕਿ ਖੁਰ ਖੁਰ ਪੱਕ ਜਾਂਦੇ ਆ ਜਾਂ ਪਸ਼ੂ ਨੂੰ ਮਸਟਾਈਟਸ ਵਗੈਰਾ ਦੀ, ਥਣਾਂ ਦੀ ਰੋਗ ਜਾਂ ਪਿਆ ਰਹਿੰਦਾ, ਗਿੱਲਾਪਨ ਹੋਇਆ ਰਹਿੰਦਾ।
ਨਹੀਂ, ਉਹ ਤਾਂ ਯਾਰ ਪਤਾ ਕੀ ਆ, ਜ਼ਿਆਦਾ ਦੁੱਧ ਵਾਲੀਆਂ ਗਾਈਆਂ ਨੂੰ ਤਾਂ ਆਉਂਦੀ ਆ ਦਿੱਕਤ ਖਰ, ਜਿਨ੍ਹਾਂ ਦੇ ਹਵਾਨੇ ਟਾਈਟ ਆ ਜਾਂ ਛੋਟੀਆਂ ਥੋੜੇ ਦੁੱਧ ਵਾਲੀਆਂ ਗਾਈਆਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਬਾਈ।
ਅੱਛਾ ਜੀ, ਠੀਕ ਹੈ। ਪਰ ਬਾਈ ਜੇ ਆਪਾਂ ਉਂਝ ਦੇਖਿਆ ਜਾਵੇ ਕਿ ਮੈਟ ਆਪਾਂ ਨੂੰ ਲਾਣਾ ਚਾਹੀਦਾ ਕਿ ਨਹੀਂ ਲਾਣਾ ਚਾਹੀਦਾ?
ਹਾਂ
ਲੋਕਾਂ ਦਾ ਬੜਾ ਸਵਾਲ ਹੁੰਦਾ ਕਿ ਪੈਸੇ ਲੱਗਦੇ ਆ।
ਯਾਰ, ਇਹ ਆਪੋ ਆਪਣੀ ਸੋਚ ਆ ਲੋਕਾਂ ਦੀ ਆਪਣੀ, ਸਾਡੇ ਅਸੀਂ ਤਾਂ ਲਿਆ ਕੇ ਹੋਵੇ ਤੇਰੇ ਸਾਹਮਣੇ ਰੱਖੇ ਪਏ ਆ, ਅਸੀਂ ਵਰਤੇ ਆ, ਥੋੜੇ ਦਿਨ ਪਾਏ ਆ, ਮੁੜ ਕੇ ਕੱਢ ਕੇ ਰੱਖ ਤੇ ਨਹੀਂ ਲੋਟ ਆਉਂਦੇਗੇ, ਐਵੇਂ ਭਕਾਈ ਜੀ ਬਣੀ ਰਹਿੰਦੀ ਆ, ਚੱਕ ਲੋ, ਧਰ ਲੋ, ਸਫਾਈ ਕਰ ਲੋ, ਦੁੱਗਣਾ ਤਿੱਗਣਾ ਹੀ ਕੰਮ ਬਣ ਜਾਂਦਾ।
ਹਾਂ ਬਿਲਕੁਲ, ਵੇਖੋ ਜੀ ਸਾਹਮਣੇ ਮੈਂ। ਅੱਛਾ ਜੀ, ਨਹੀਂ ਲੋਟ ਆਉਂਦੇ। ਅੱਛਾ, ਤੇ ਹੁਣ ਤੁਸੀਂ ਫਿਰ ਜੇ ਇਹਨੂੰ ਸਾਫ਼ ਸੂਫ ਕਰਨਾ ਹੁੰਦਾ ਫਿਰ ਇਹ ਸਿੱਧਾ ਪੈਪ ਨਾਲ ਟੂਟੀ ਮਾਰ ਕੇ ਪੈਪ।
ਨਹੀਂ, ਅਸੀਂ ਬਸ ਚੰਗੀ ਤਰ੍ਹਾਂ ਫੋੜੇ ਨਾਲ ਗੋਹਾ ਪਿਛਾਂਹ ਖਿੱਚ ਦਿੰਨੇ ਆ, ਧੋ ਦਿੰਨੇ ਆ ਫਰਸ਼ ਨੂੰ ਤੇ ਬਸ ਸਾਫ਼ ਹੈ। ਪੱਕੀ ਫਰਸ਼ ਲੱਗੀ ਵੀ ਆ, ਦੂਜੀ ਇਹ RCC ਫਰਸ਼ ਲੱਗੀ ਵੀ ਹੈ, ਕੋਈ ਦਿੱਕਤ ਨਹੀਂ ਗੀ, ਕੋਈ ਪਸ਼ੂ ਦਾ ਕਿਸੇ ਦਾ ਗੋਡਾ ਨਹੀਂ ਛਿੱਲਿਆ, ਕੋਈ ਕੁਛ ਨਹੀਂ ਗਾ, ਆਰਾਮਦਾਰੀ ਨਾਲ ਬਹਿੰਦੇ ਆ।
ਅੱਛਾ ਅੱਛਾ,
ਤੇ ਹਾਂ
ਬਿਲਕੁਲ ਬਾਈ, ਆ ਵੇਖ ਲਓ ਕਿਸੇ ਪਸ਼ੂ ਦਾ ਵਾਕਈ ਕੋਈ ਗੋਡਾ ਵਗੈਰਾ ਨਹੀਂ ਛਲੀਚਿਆ ਆ।
ਹਾਂ, ਤੇ ਐਵੇਂ ਤਾਂ ਉਹਦੇ ਆਖਣ ਤਰ੍ਹਾਂ ਭਰਮ ਬਣਾਏ ਆ ਲੋਕਾਂ ਨੇ ਵੀ ਇਹ ਮੈਟ ਲਾ ਦਿਓ ਤੇ ਫਲਾਣਾ ਲਾ ਦਿਓ।
ਸੋ ਬਾਈ ਇਹ
ਹੁਣ ਪਹਿਲਾਂ ਕਿਹੜਾ ਮੈਟ ਹੁੰਦੇ ਸੀਗੇ, ਪਹਿਲਾਂ ਮੈਟਾਂ ਦੀ ਤਾਂ ਹੁਣ ਹੀ ਆ ਭੇਡ ਚਾਲ ਚੱਲੀ ਆ, ਠੀਕ ਆ ਨਾ।
ਬਿਲਕੁਲ ਸਹੀ ਗੱਲ ਆ। ਨਹੀਂ ਬਾਈ, ਜਿਹੜਾ ਇੱਕ ਹੋਰ ਲੋਕੀ ਕਹਿੰਦੇ ਕਿ ਜਿਹੜਾ ਆਪਣੇ ਫਾਰਮ ਦੀ ਥਾਂ ਹੋਣੀ ਚਾਹੀਦੀ ਆ, ਇਹ ਜਾਂ ਤਾਂ ਕੱਚੀ ਹੋਣੀ ਚਾਹੀਦੀ ਆ, ਪਸ਼ੂ ਕੱਚੇ ਤੇ ਸਹੀ ਰਹਿੰਦਾ ਹੈ, ਤੇ ਜਾਂ ਇੱਟਾਂ ਯਾਨੀ।
ਹਾਂ, ਉਹ ਤਾਂ ਅਸੀਂ ਕਰਦੇ ਆ ਬਈ, ਅਸੀਂ ਤਾਂ ਦਿਨੇ ਘਰ ਪੱਕੇ ਥਾਂ ਤੇ ਸਾਡੇ ਪੱਖਿਆਂ ਥੱਲੇ ਬੈਠੇ ਆ ਪਸ਼ੂ, ਤੇ ਰਾਤ ਨੂੰ ਅਸੀਂ ਬਾਹਰ ਕੱਢ ਦਿੰਨੇ ਆ ਕੱਚੇ ਥਾਂ ਤੇ ਇਹਨਾਂ ਨੂੰ, ਤੇ ਦਿਨੇ ਸਾਰੀ ਦਿਹਾੜੀ ਬਹਿੰਦੇ ਆ ਪੱਕੇ ਥਾਂ ਤੇ ਵੀ, ਕੋਈ ਇਹਨਾਂ ਨੂੰ ਦਿੱਕਤ ਹੈ ਨਹੀਂ ਕੋਈ।
ਹਾਂ ਠੀਕ ਹੈ ਜੀ।
ਜੇ ਆਪਾਂ ਆਖੀਏ ਵੀ ਦਿੱਕਤ ਆ, ਇਹ ਤਾਂ ਇੰਨਾ ਆਪਣੇ ਮਹਿਸੂਸ ਆਪਾਂ ਕਰਦੇ ਆ ਵੀ ਥੋੜਾ ਜਿਹਾ ਕੰਫਰਟੇਬਲ ਕਰਦੇ ਆ ਪਸ਼ੂ ਕੱਚੇ ਥਾਂ ਤੇ ਜ਼ਿਆਦਾ, ਤੇ ਕੋਈ ਐਡੀ ਗੱਲ ਤਾਂ ਹੈ ਨਹੀਂ ਕਿ ਨਾਰਮਲ ਹੀ ਆ।
ਅੱਛਾ,
ਦਿੱਕਤ ਤਾਂ ਕੋਈ ਵੀ ਹੈ ਵੇਖਣ ਨੂੰ ਮਿਲੀ ਨਹੀਂ ਕਦੇ ਪਸ਼ੂਆਂ ਦੇ ਵੀ ਆਹ ਦਿੱਕਤ ਆਈ ਜਾਂਦੀ ਹੈ ਬਹਿਣ ਕਰਨ 'ਚ ਜਾਂ ਉੱਠਣ 'ਚ। ਤੰਦਰੁਸਤ ਪਸ਼ੂ ਨੂੰ ਤਾਂ ਆਉਂਦੀ ਨਹੀਂ ਤੇ ਬਿਮਾਰ ਨੂੰ ਆਪਾਂ ਨੂੰ ਪਤਾ ਕਿਤੇ ਬਹਾ ਲਓ, ਉਹਨੇ ਤਾਂ ਉੱਠਣਾ ਔਖਾ ਹੀ ਹੈ ਜਿਹੜਾ ਬਿਮਾਰ ਹੈ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਹਾਂ, ਤੰਦਰੁਸਤ ਪਸ਼ੂ ਤਾਂ ਪੱਕੇ ਥਾਂ ਤੇ ਵੀ ਸਹੀ ਬਹਿੰਦਾ ਉੱਠਦਾ ਤੇ ਉੱਥੇ ਕੱਚੇ ਤੇ ਵੀ ਸਹੀ ਉੱਠਦਾ ਬਹਿੰਦਾ।
ਬਾਈ, ਇਹ ਕੰਮ ਕੀਤੇ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਚੱਲਿਆ ਆਪਣੇ ਪਸ਼ੂ ਰੱਖਿਆ?
ਆ ਸਟਾਰਟ 2 ਸਾਲ ਹੀ ਹੋਏ ਆ ਜੀ ਕਰੇ ਨੂੰ।
ਅੱਛਾ, ਪਹਿਲਾਂ ਛੋਟੇ, ਮਤਲਬ ਕਿ ਪਹਿਲਾਂ ਤੁਸੀਂ ਇੱਕ ਦੋ ਰੱਖੇ?
ਫਿਰ ਤਾਂ ਪਹਿਲਾਂ ਇੱਕ ਦੋ ਪਸ਼ੂ ਸੀਗੇ ਆਪਣੇ ਕੋਲੇ ਤੇ ਉਹ ਹੁਣ 2 ਸਾਲਾਂ ਤੋਂ ਆਪਾਂ ਇਹਦੇ ਤੇ ਪੂਰਾ ਫੋਕਸ ਕਰ ਰਹੇ ਹਾਂ ਕੰਮ ਤੇ।
ਤੇ ਇਹ ਕੰਮ ਆਪਾਂ ਹੁਣ ਅੱਗੇ ਨੂੰ ਵਧਾਉਣਾ ਹੀ ਆ।
ਹਾਂਜੀ, ਆਪਾਂ ਸਾਰੇ ਬਰੀਡਿੰਗ ਤੇ ਕੰਮ ਕਰ ਰਹੇ ਹਾਂ ਅੱਗੇ। ਆਪਣੇ ਕੋਲੇ ਉਧਰ ਫਾਰਮ ਦੇ ਵਿੱਚ ਵੱਛੀਆਂ ਅੱਡ ਰੱਖੀਆਂ ਹੋਈਆਂ ਤੇ ਹੌਲੀ ਹੌਲੀ ਵੀ ਅੱਗੇ ਫਾਰਮ ਨੂੰ ਵਧਾ ਰਹੇ ਹਾਂ।
ਅੱਛਾ ਜੀ। ਅੱਛਾ ਅੱਛਾ। ਬਾਈ, ਵੱਛੀਆਂ ਵਿਖਾਓਗੇ ਥੋੜੀਆਂ ਜੀਆਂ?
ਹਾਂ, ਦਿਖਾ ਦਿੰਨੇ, ਆ ਜਾਓ।
ਆਜੋ ਜੀ, ਆਪਾਂ ਵੱਛੀਆਂ ਦੇਖਦੇ ਹਾਂ ਬਾਈ ਦੀਆਂ। ਸੋ ਬਾਈ ਦੇ ਨਾ ਹੁਣੇ ਆਇਆ ਸੀ, ਬਾਈ ਨੇ ਵੱਛੀਆਂ ਜਿਹੜੀਆਂ ਵੱਛੀਆਂ ਵੱਖਰੀਆਂ ਬੰਨੀਆਂ ਹੋਈਆਂ, ਆਪਾਂ ਦੇਖਦੇ ਹਾਂ। ਇਹ ਬਾਈ, ਇਹ ਤੁਸੀਂ ਇਹ ਤਿੰਨ ਖਾਨੇ ਕਿੱਦਾਂ ਬਣਾਏ ਹੋਏ? ਜਿਵੇਂ ਇੱਕ ਆਹ ਖਾਨਾ ਆ ਗਿਆ, ਇੱਕ ਆਹ ਆ ਗਿਆ, ਇੱਕ ਉਹ ਪਰਾਂ ਖਾਨਾ ਇਹ।
ਹਾਂਜੀ, ਇਹ ਹੈਗੀਆਂ ਸਾਲ ਦੀਆਂ ਹੈਗੀਆਂ, ਟੀਕੇ ਭਰੇ ਵੇ ਆ ਇਹਨਾਂ ਨੂੰ।
ਅੱਛਾ, ਇਹ ਟੀਕੇ ਭਰੇ ਹੋਏ ਆ, ਇਹ ਹੀਫਰਸ ਨੇ ਜਿਹਨੂੰ ਆਪਾਂ ਕਹਿੰਦੇ ਪਹਿਲਣਾ ਨੇ।
ਹਾਂ, ਹਾਂਜੀ ਹਾਂਜੀ, ਪਹਿਲੇ ਸਾਲ ਵਾਲੀਆਂ ਤੇ ਟੀਕੇ ਭਰੇ ਵੇ ਆ। ਆਹ ਸਾਲ ਦੇ ਸਾਲ ਦੇ ਬਸ ਸਾਲ ਦੀਆਂ ਦੇ ਭਰਤੇ ਸੀ, 12 12 13 13 ਮਹੀਨਿਆਂ ਦੀਆਂ।
ਇਹਨਾਂ ਦੀ ਬਾਈ ਉਮਰ ਕਿੰਨੀ ਕਿੰਨੀ ਉਮਰ 'ਚ ਟੀਕੇ ਭਰਾ ਲਏ? ਫਿਰ ਤਾਂ ਬਾਈ ਬਹੁਤ ਵਧੀਆ ਗੱਲ ਹੈ, ਮਤਲਬ ਕਿ ਇੰਨੀ ਦੀ ਐਵਰੇਜ ਹੀ ਆਉਂਦੀ ਹੈ ਸਾਰਿਆਂ ਦੀ ਬਾਈ, 12 12 ਮਹੀਨੇ।
ਹਾਂ, ਤੇ ਜਿਹੜੀਆਂ ਆ ਹੈਗੀਆਂ ਬਸ ਹੁਣ ਇਹ 10 ਕੁ ਮਹੀਨਿਆਂ ਦੇ, 10 11 ਮਹੀਨਿਆਂ ਦੀਆਂ ਆਹ ਦੋਵੇਂ।
ਅੱਛਾ
ਠੀਕ ਹੈ, ਤੇ ਉਹ ਇੱਕ ਉਹ ਪਰੇ ਬੈਠੀ ਆ, ਉਹ ਹੈਗੀ 4 ਕੁ ਮਹੀਨਿਆਂ ਦੀ ਸਾਰਿਆਂ ਤੋਂ ਪਰੇ, ਤੇ ਇੱਕ ਉਹ ਖੜੀ ਜਿਹੜੀ ਉਹ 5 ਮਹੀਨਿਆਂ ਦੀ ਹੈ।
ਅੱਛਾ ਅੱਛਾ। ਉਹ ਅੱਛਾ, ਆ ਬਾਈ ਚਾਰ ਤੁਸੀਂ ਆ ਖਾਨੇ ਬਣਾਏ ਹੋਏ ਆ।
ਹਾਂ, ਤੇ ਇਹ ਅੱਡੋ ਅੱਡੀ ਬਸ ਇਸ ਤਰ੍ਹਾਂ ਅੱਡੋ ਅੱਡੀ ਪੈਣ ਇਸ ਕਰਕੇ ਬਣਾਏ ਆ ਕਿਉਂਕਿ ਫਿਰ ਪਸ਼ੂ ਨੂੰ ਖੁਰਾਕ ਆ ਜਿਹੜੀ ਉਹਦੀ ਉਮਰ ਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਹਾਂ, ਬਿਲਕੁਲ ਬਿਲਕੁਲ ਬਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ। ਸਤਿ ਸ਼੍ਰੀ ਅਕਾਲ ਜੀ।